ਜੋ ਬੋਲੇ ਸੋ ਨਿਰਭੈ ਸੁਭਾਨ ਵਾਲਮੀਕ ਮਹਾਰਾਜ ਕੀ ਜੈ ਜੋ ਬੋਲੇ ਸੋ ਨਿਰਭੈ ਸੁਭਾਨ ਵਾਲਮੀਕ ਮਹਾਰਾਜ ਬੋਲੇ ਸੋ ਨਿਹਾਲ ਸੁਭਾਨ ਜੈ ਦਾ ਅੰਤਮ ਦੇਣ ਸੀਗਾ ਅੱਜ ਸਵਰਨ ਕੁਮਾਰ ਸੋਨੀ ਜੀ ਉਹਨਾਂ ਸਾਨੂੰ ਬਹੁਤ ਬਹੁਤ ਨਾਮਿਨੇਸ਼ਨ ਦਾਇਰ ਕੀਤੀ ਹੈ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਵੀਰ ਸਵਰਨ ਕੁਮਾਰ ਸੋਨੀ ਜੀ ਜਿਨ੍ਹਾਂ ਨੂੰ ਵਾਰਡ ਨੰਬਰ 2 ਤੋਂ ਸਾਨੇਵਾਲ ਹਲਕੇ ਤੋਂ ਇੱਕ ਮਿਲੀ ਹੈ ਔਰ ਅੱਜ ਨਾਮਿਨੇਸ਼ਨ ਕਰਨ ਵਾਸਤੇ ਆਏ ਆ ਸਭ ਤੋਂ ਪਹਿਲਾਂ ਮੈਂ ਉਹਨਾਂ ਨੂੰ ਗੁਵਾਰਗ ਬਾਦ ਦਿੰਦਾ ਮੈਂ ਔਰ ਬਹੁਤ ਹੀ ਸਤਿਕਾਰਯੋਗ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਮੋਢੀਆ ਸਾਹਿਬ ਦਾ ਧੰਨਵਾਦ ਕਰਦਾ ਮੈਂ ਕਿ ਉਹਨਾਂ ਨੇ ਇੱਕ ਹੀਰਾ ਜਿਹੜਾ ਵਾ ਚੋਣ ਕੇ ਸਾਹਮਣੇ ਵਾਲ ਦੇ ਲਈ ਲਿਆਂਦਾ ਵਾ ਔਰ ਮੈਂ ਸਮਝਦਾ ਮੈਂ ਕਿ ਸੋਨੀ ਜੀ ਜਿੱਥੇ 2 ਨੰਬਰ ਵਾਰਡ 'ਚ ਖੜੇ ਆ ਉਥੇ ਨਾਲ ਦੇ ਵੀ ਵਾਰਡ ਜਿਹੜੇ ਆ ਉਹਨਾਂ ਤੇ ਇਹਨਾਂ ਦਾ ਪੂਰਾ ਪ੍ਰਭਾਵ ਆ ਉਹਨਾਂ ਨੂੰ ਵਿਜਿੱਤ ਕੇ ਪਾਰਟੀ ਦੀ ਝੋਲੀ 'ਚ ਪਾਣਗੇ ਮੈਂ ਇੱਕ ਵਾਰੀ ਫੇਰ ਆਪਣੇ ਵੱਲੋਂ ਰਾਸ਼ਟਰੀ ਨਿਰਦੇਸ਼ਕ ਭਾਰਤੀ ਹਲਵੀ ਕੀਦਰਮ ਸਮਾਜ नरेश ਸਿੰਘ ਆ ਬਹੁਤ ਬਹੁਤ ਵਾਰਗ ਬਾਤ ਇਹਨਾਂ ਦਾ ਅਰੇ ਕਿਸ ਤਰ੍ਹਾਂ ਦੇਖਦੇ ਹਾਂ ਪਹਿਲਾਂ ਇਕਾਲੀ ਦਲ ਦੇ ਵਿੱਚ ਸੀ ਹੁਣ ਆਮ ਆਦਮੀ ਪਾਰਟੀ 'ਚ ਆਇਆ ਤੁਸੀਂ ਵੀ ਪਹਿਲਾਂ ਆਮ ਆਦਮੀ ਪਾਰਟੀ ਸੀ ਫਿਰ ਆਜ਼ਾਦ ਤੁਸੀਂ ਵੀ ਚੋਣ ਲੜੀ ਆ ਤੇ ਇਹਨਾਂ ਦਾ ਜਿਹੜਾ ਫੈਸਲਾ ਕਿਵੇਂ ਲਿਆ ਦੇਖੋ ਬਹੁਤ ਵਧੀਆ ਇਹਨਾਂ ਦਾ ਫੈਸਲਾ ਵਾ ਕਿਉਂਕਿ ਇਹਨਾਂ ਨੂੰ ਇੱਕੋ ਇੱਕ ਹੈ ਕਿ ਸਾਨੇ ਵਾਲ ਦਾ ਵਿਕਾਸ ਹੋਣਾ ਚਾਹੀਦਾ ਤਾਂ ਸਾਨੇ ਵਾਲ ਵਿਕਾਸ ਸਾਨੇ ਵਾਲ ਦੇ ਵਿਕਾਸ ਕਰਕੇ ਇਹਨਾਂ ਨੇ ਜਿਹੜੀ ਆ ਬਹੁਤ ਵਧੀਆ ਫੈਸਲਾ ਲਿਆ ਵਾ ਔਰ ਮੈਂ ਇਹਨਾਂ ਦਾ ਵੈਲਕਮ ਵੀ ਕਰਦਾ ਮੈਂ ਔਰ ਇਹਨਾਂ ਨੂੰ ਬਾਰਕਬਾਦ ਵੀ ਦਿੰਦਾ ਮੈਂ ਕਿ ਹਮੇਸ਼ਾ ਇਹਨਾਂ ਨੇ ਸਾਨੇ ਵਾਲ ਦੇ ਲੋਕਾਂ ਦਾ ਭਲਾ ਚਾਇਆ ਵਾ ਔਰ ਜਦੋਂ ਇਹ ਪਹਿਲਾਂ ਵੀ ਤਿੰਨ ਵਾਰੀ ਜਿਹੜੇ ਕਿ ਕੌਂਸਲਰ रह ਚੁੱਕੇ ਆ ਔਰ ਇਹਨਾਂ ਦਾ ਜਿਹੜੇ ਵੀ ਵਾਰਡ ਚ ਉਹੇ ਖੜਦੇ ਆ ਉਥੇ ਜਿੱਤ ਵੀ ਪ੍ਰਾਪਤ ਕਰਦੇ ਆ ਔਰ ਵਾਰਡ ਦਾ ਜਿਹੜਾ ਵਾ ਵਿਕਾਸ ਵੀ ਕਰਦੇ ਭਾਵਾਦਸ ਦੇ ਵੀ ਮੁਖੀ ਆ ਇਸ ਸਮੇਂ ਤੇ ਭਾਵਾਦਸ ਦੇ ਪੰਜਾਬ ਦੇ ਕਨਵੀਨਰ ਨੇ ਪੂਰੇ ਪੰਜਾਬ ਚ ਵੀ ਪੂਰੇ ਕੰਮ ਕਰਦੇ ਆ ਇਸ ਕਰਕੇ ਸਾਹਨੇਵਾਲ ਇਹਨਾਂ ਦਾ ਆਪਦਾ ਪਰਿਵਾਰ ਆ ਔਰ ਇਹਨਾਂ ਨੇ ਇਹ ਪਰਨ ਕਰਿਆ ਵਾ ਜਿਹੜਾ ਸਾਹਨੇਵਾਲ ਨੂੰ ਬਹੁਤ ਜ਼ਿਆਦਾ ਜਿਹੜੇ ਕੋਈ ਵਿਕਾਸ ਅਧੂਰੇ ਰਹਿ ਵੀ ਗਏ ਆ ਉਹ ਮੁੰਡਿਆ ਸਾਹਿਬ ਦਾ ਇਹਨਾਂ ਨੇ ਆਸ਼ੀਰਵਾਦ ਲੈ ਕੇ ਉਹਨਾਂ ਦੇ ਵਿਕਾਸ ਕੰਮ ਜਿਹੜਾ ਵਾ ਪਹਿਲ ਦੇਦਾਰ ਤੇ ਕਰਿਆ ਹਾਂ ਜੀ ਸੋਨੀ 11ਵੀਂ ਵਾਰ ਜਿਹੜੇ ਇਹ ਚੋਣ ਲੜ ਰਹੇ ਹੋ ਪਹਿਲਾਂ ਵੀ ਤੁਸੀਂ ਕੌਂਸਲ ਕਰ ਰਹੇ ਹੋ ਤੇ ਹੁਣ ਆਮ ਆਦਮੀ ਪਾਰਟੀ ਤੋਂ ਟਿਕਟ ਦਿੱਤੀ ਗਈ ਹੈ ਉਹਦੇ ਮੈਂ ਇਹ ਜਿਹੜੀ ਇਲੈਕਸ਼ਨਾਂ ਚੌਥੀ ਵਾਰ ਇਲੈਕਸ਼ਨ ਲੜਨ ਜਾ ਰਹੇ ਹਾਂ ਔਰ ਅੱਜ ਕਾਗਜ਼ ਭਰੇ ਆ ਔਰ ਸਾਡੇ ਇਸ ਕਾਗਜ਼ ਭਰਨ ਦੇ ਨਾਲ ਮੇਰੇ ਵੱਡੇ ਭਰਾ ਨਰੇਸ਼ਤ ਗਾਨ ਜੀ ਇੱਥੇ ਪਹੁੰਚੇ ਨੇ ਔਰ ਡਬਲ ਏ ਜੀ ਅਰਜੰਤ ਗਾਨ ਜੀ ਇਹ ਪਹੁੰਚੇ ਨੇ ਮੇਰੇ ਕੋਲ ਬਾਕੀ ਮੇਰੇ ਵਾਰਡ ਵਾਸੀ ਇਹ ਸਾਰੇ ਹੀ ਮੇਰੇ ਵਾਸਤੇ ਸਤਿਕਾਰਯੋਗ ਨੇ ਸਭ ਤੋਂ ਪਹਿਲਾਂ ਤਾਂ ਇਹਨਾਂ ਨੂੰ ਮੈਂ ਕਹਿੰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਇਹ ਆ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਇਸ ਕਰਕੇ ਆਇਆ ਕਿ ਚਲੋ ਸਾਡੇ ਸ਼ਹਿਰ ਦੇ ਜਿਹੜੇ ਨੇ ਵਿਕਾਸ ਹੋ ਸਕਣਗੇ ਔਰ ਜਦੋਂ ਮੈਂ ਇਹਨਾਂ ਵੱਲ ਆਣ ਬਾਰੇ ਜਾਂ ਇਹਨਾਂ ਨੇ ਮੈਨੂੰ ਕਿਹਾ ਮੰਤਰੀ ਸਾਹਿਬ ਨੇ ਵੀ ਸੁਣੀ ਜੀ ਇੱਧਰ ਆਓ ਤਾਂ ਮੈਂ ਇਹਨਾਂ ਨੂੰ ਇੱਕੋ ਹੀ ਸ਼ਰਤ ਰੱਖੀ ਕਿ ਮੇਰੇ ਅਗਰ ਵਾਰ ਦੇ ਕੰਮ ਹੋਣਗੇ ਤਾਂ ਮੈਂ ਤੁਹਾਡੇ ਵਿੱਚ ਜ਼ਰੂਰ ਆਵਾਂਗਾ। ਔਰ ਇਹਨਾਂ ਨੇ ਉਸੇ ਹਿਸਾਬ ਨਾਲ ਮੈਨੂੰ ਨਾਲ ਦੀ ਨਾਲ 80 ਲੱਖ ਰੁਪਏ ਦੀ ਜਿਹੜੀ ਗ੍ਰਾਂਟ ਆ ਮੇਰੇ ਵਾਰਡ ਨੰਬਰ 2 ਨੂੰ ਦਿੱਤੀ ਆ ਜੋ ਕਿ ਇਲੈਕਸ਼ਨ ਤੋਂ ਬਾਅਦ ਪਰਮਾਤਮਾ ਦੀ ਕਿਰਪਾ ਦੇ ਨਾਲ ਜਦੋਂ ਜਿੱਤ ਹਾਸਲ ਕਰਕੇ ਆਵਾਂਗੇ ਤਾਂ ਉਸ ਤੋਂ ਬਾਅਦ ਮੈਂ ਆਪਣੇ ਵਾਰਡ ਦੇ ਵਿੱਚ ਕੰਮ ਸ਼ੁਰੂ ਕਰਵਾਵਾਂਗਾ। ਪਹਿਲਾਂ ਵਾਈਸ ਪ੍ਰਧਾਨ ਵੀ ਇੱਥੋਂ ਦੇ ਹਾਂ ਤੁਸੀਂ ਮੈਂ ਨਗਰ ਕੌਂਸਲ ਸੰਘ ਦੇ ਨਾਲ ਤੋਂ ਵਾਈਸ ਪ੍ਰਧਾਨ ਵੀ ਰਿਹਾ ਹਾਂ। ਔਰ ਲੇਕਿਨ ਫਿਲਹਾਲ ਚਲੋ ਸਮੇਂ ਦੇ ਮੁਤਾਬਕ ਹਰ ਇੱਕ ਇਨਸਾਨ ਨੂੰ ਧੰਨਾ ਚਾਹੀਦਾ ਔਰ ਚੱਲਣਾ ਚਾਹੀਦਾ ਕਿਤਨਾ ਦੀ ਸਪੋਰਟ ਮਿਲ ਰਹੀ ਹੈ ਇਸ ਸਮੇਂ ਸਪੋਰਟ ਨਾਲ ਆਏ ਨੇ ਬੁਤੇ ਇਥੇ ਮੇਰੇ ਖਿਆਲ ਦੇ ਵਿੱਚ ਜਦੋਂ ਮੈਂ ਨਾ ਆਮ ਆਦਮੀ ਪਾਰਟੀ ਦੇ ਵਿੱਚ ਗਿਆ ਔਰ ਮੈਨੂੰ ਤਾਂ ਲੱਗ ਰਿਹਾ ਸੀ ਵੀ ਸ਼ਾਇਦ ਕੋਈ ਮੇਰੇ ਨਾਲ ਨਾਰਾਜ਼ ਹੋਊਗਾ ਪਰ ਲੋਕਾਂ ਨੇ ਬਹੁਤ ਵਧੀਆ ਮੈਨੂੰ ਮੁਬਾਰਕਾ ਵੀ ਦਿੱਤੀ ਔਰ ਕਿਹਾ ਵੀ ਬਹੁਤ ਵਧੀਆ ਡਿਸੀਜਨ ਲਿਆ ਸੋ ਮੈਨੂੰ ਉਸ ਚੀਜ਼ ਨਾਲ ਹੌਸਲਾ ਵੀ ਹੋਇਆ ਹੁਣ ਮੁੱਖ ਮੁਕਾਬਲਾ ਕਿਹਦੇ ਨਾਲ ਦੇਖਦੇ ਹਾਂ ਪਹਿਲਾਂ ਤੁਸੀਂ ਅਕਾਲੀ ਦਲ ਦੇ ਵਿੱਚ ਵੀ ਦਾਅਵੇਦਾਰ ਸੀਗੇ ਬਿਲਕੁਲ ਜੀ ਦਰਅਸਲ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਨੇ ਜੋ ਕੰਮ ਕੀਤੇ ਸੀਗੇ ਪਹਿਲਾਂ ਉਹ ਉਹਨਾਂ ਦੇ ਸੀਗਾ ਵੀ ਚਲੋ ਉਹਦਾ ਪ੍ਰਭਾਵ ਹੈਗਾ ਬਾਕੀ ਸਾਡਾ ਆਪਣਾ ਪਰਸਨਲ ਰਿਲੇਸ਼ਨ ਹੈ ਦੇਖੋ ਅਗਰ ਕੋਈ ਕਾਉਂਸਲਰ ਵਾਰਡ ਦੇ ਵਿੱਚ ਬਣਦਾ ਹੈ ਉਹ ਭਾਵੇਂ ਕਿਸੇ ਪਾਰਟੀ ਤੋਂ ਬਣੇ ਲੇਕਿਨ ਕੰਮ ਕਰਨ ਵਾਲਾ ਹੋਣਾ ਚਾਹੀਦਾ ਸਰਕਾਰ ਭਾਵੇਂ ਜਿਹੜੀ ਮਰਜ਼ੀ ਹੋਵੇ ਸਰਕਾਰ ਤੋਂ ਕੰਮ ਲੈਣਾ ਵੀ ਆਉਣਾ ਚਾਹੀਦਾ ਜੇ ਆਪਾਂ ਨੂੰ ਕੰਮ ਹੀ ਨਹੀਂ ਲੈਣਾ ਆਊਗਾ ਆਪਾਂ ਡਮੀ ਕਾਉਂਸਲਰ ਬਣ ਕੇ ਕੋਈ ਇਨਸਾਨ ਬੈਠਾ ਰਹੇ ਉਹਦਾ ਕੋਈ ਬੈਨੀਫਿਟ ਨਹੀਂ ਸੋ ਇਸ ਕਰਕੇ ਮੈਨੂੰ ਪੂਰਾ ਯਕੀਨ ਆ ਕਿ ਮੈਨੂੰ ਮੰਤਰੀ ਸਾਹਿਬ ਨੇ ਜੋ ਗ੍ਰਾਂਟਸ ਵਗੈਰਾ ਦਿੱਤੀ ਹੈ ਔਰ ਹੋਰ ਵੀ ਮੇਰੇ ਵਾਰਡ ਵਾਸਤੇ ਉਹ ਗ੍ਰਾਂਟ ਦੇਣਗੇ ਸੋ ਉਹਨਾਂ ਦਾ ਮੈਂ ਧੰਨਵਾਦ ਦੀਆਂ ਮੈਂ ਆਪਣੇ ਵਾਰਡ ਨੂੰ ਬਿਲਕੁਲ ਸ਼ੀਸ਼ੇ ਦੀ ਤਰ੍ਹਾਂ ਚਮਕਾ ਦੇਵਾਂਗਾ ਔਰ ਇਹ ਮੇਰੀ ਗਰੰਟੀ ਹੈ ਕਿਉਂਕਿ ਜਿਸ ਤਰ੍ਹਾਂ ਉਧਰ ਵਾਰਡ ਨੰਬਰ 6 ਦੇ ਵਿੱਚ ਮੈਂ ਪਾਰਕ ਬਣਵਾਈ ਸੁਵਿਧਾ ਸੈਂਟਰ ਲਈ ਆਂਦਾ ਔਰ ਕਾਫੀ ਉਪਲਬਧੀਆਂ ਉਧਰ ਕੀਤੀਆਂ ਗਲੀਆਂ ਨਾਲੀਆਂ ਆਪਕੋ ਨਹੀਂ ਚੋਣ ਤੁਸੀਂ ਜਿੱਤੇ ਆਪੋਜੀਸ਼ਨ ਚ ਥਿਰ ਹੈ ਕਿ ਜਿਹੜਾ ਉਹ ਵੀ ਤੁਹਾਡਾ ਰਿਕਾਰਡ ਕਾਇਮ ਹੋਇਆ ਹਾਂ ਬਿਲਕੁਲ ਠੀਕ ਹੈ ਜੀ ਲੇਕਿਨ ਕੀ ਹੈ ਵੀ ਉਹ ਲੋਕਾਂ ਦਾ ਪਿਆਰ ਵੀ ਹੈ ਲੋਕਾਂ ਦਾ ਪਿਆਰ ਹੋਊਗਾ ਤਾਂ ਹੀ ਤੁਸੀਂ ਮਤਲਬ ਜਿੱਤ ਪਾਓਗੇ ਜਿਸ ਤਰ੍ਹਾਂ ਉਹਨਾਂ ਕਾਂਗਰਸ ਦੀ ਸਰਕਾਰ ਸੀ ਮੈਂ ਸ਼ਰੋਮਣੀ ਅਕਾਲੀ ਦਲ ਤੋਂ ਖੜਾ ਸੀਗਾ ਲੇਕਿਨ ਹਰ ਇੱਕ ਪਾਰਟੀ ਦਾ ਇਹ ਹੁੰਦਾ ਵੀ ਜਿਹਦੀ ਹੋਵੇ ਸਰਕਾਰ ਉਹਦੀ ਹੀ ਜੀਵਨੀ ਚੋਣ ਹੁੰਦੀ ਆ ਪਰ ਲੇਕਿਨ ਕੀ ਹੈ ਉੱਥੇ ਉਲਟ ਹੋਇਆ ਕਿ ਪ੍ਰਮਾਤਮਾ ਨੇ ਮੈਨੂੰ ਵਧੀਆ ਮੌਕਾ ਦਿੱਤਾ ਤੇ ਲੋਕਾਂ ਨੇ ਮੈਨੂੰ ਪਿਆਰ ਦਿੱਤਾ ਐ ਵਾਰਡ ਨੰਬਰ 6 ਦੇ ਵਿੱਚੋਂ ਜੀਵਨੀ ਚੁਣ ਦਿੱਤੀ ਔਰ ਉਸ ਤੋਂ ਬਾਅਦ ਕੰਮ ਵੀ ਕਰਵਾਇਆ ਮੈਂ ਕੋਈ ਗੱਲ ਕਹਣਾ ਵੀ ਦੇਖੋ ਕੋਈ ਵੀ ਕਾਉਂਸਲਰ ਆ ਆਪਣੇ ਵਾਰਡ ਵਿੱਚ ਬਣਦਾ ਉਹਨੂੰ ਬਣਾਓ ਜਿਹੜਾ ਬੰਦਾ ਕੰਮ ਕਰਨ ਜਿਉਗਾ ਉਦਾਂ ਨਹੀਂ ਮਤਲਬ ਇੱਕ ਦੂਜੇ ਮਗਰ ਲੱਗ ਕੇ ਆਪਾਂ ਐ ਨਹੀਂ ਆਇਆ ਨਹੀਂ ਆਇਆ ਕਰੋ ਸਾਡੇ ਪਿਛਲੇ 15 ਸਾਲਾਂ ਤੋਂ ਕੰਮ ਕੀਤੇ ਹੋਏ ਦੇਖੋ ਮੈਂ ਨਹੀਂ ਕਹਿੰਦਾ ਵੀ ਸਰਕਾਰਾਂ ਕੰਮ ਕਰਦੀ ਹੈ ਨਾ ਸਰਕਾਰਾਂ ਦੇ ਨਾਲ-ਨਾਲ ਬੰਦਾ ਕੰਮ ਕਰਾਉਣ ਵਾਲਾ ਵੀ ਚਾਹੀਦਾ ਸੋ ਐਨਾ ਕੁਝ ਕਹਿੰਦਾ ਹੋਇਆ ਮੰਤਰੀ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਮੈਂ ਜਿਨ੍ਹਾਂ ਨੇ ਮੈਨੂੰ ਇਕ ਡਿਕੇ ਨਵਾਜਿਆ ਔਰ ਅੱਜ ਅਸੀਂ ਨਾਮਿਨੇਸ਼ਨ ਫਾਰਮ ਭਰ ਦਿੱਤੇ ਆ ਤੇ ਪਰਮਾਤਮਾ ਨੂੰ ਭਲੀ ਕਰੂਗਾ